ਮਜੀਠੀਏ ਦੀ ਤੇ ਫਿਰ ਜਿਹੜੀ ਆਪਸੀ ਮੁਲਾਕਾਤਾਂ ਹੁੰਦੀਆਂ ਨੇ ਡੇਰਾ ਰਾਧਾ ਸੁਆਮੀ ਨਾਲ,
ਜੀ। ਹਾਂਜੀ,
ਇਹਨਾਂ ਦੇ ਅਰਥ ਕੀ ਨੇ? ਸਿਆਣੇ ਕਹਿੰਦੇ ਆ ਚੋਰ ਚੋਰ ਮਸੇਰੇ ਭਾਈ, ਤੇ ਦੋਵੇਂ ਚੋਰ ਜਦੋਂ ਇਕੱਠੇ ਹੋ ਜਾਣ, ਉਹ ਵੀ ਚੋਰ ਤੇ ਉਹ ਵੀ ਚੋਰ, ਤੇ ਦੋਵੇਂ ਇਕੱਠੇ ਹੋਣ ਤੋਂ ਕਹਿੰਦੇ ਜੀ ਇਹ ਮਸੇਰੇ ਭਾਈ ਭਰਾ ਨੇ। ਬਲੈਕਮੇਲ ਕਰਨ ਵਾਸਤੇ 328 ਸਰੂਪਾਂ ਦੇ ਕੇਸ ਦੇ ਸਬੰਧ ਵਿੱਚ ਜਿਸ ਤਰ੍ਹਾਂ ਡੀਜੀਪੀ ਨੂੰ ਜਾ ਕੇ ਘੇਰਿਆ, ਉੱਤੇ ਇੱਕ ਦਬਾਅ ਬਣਾਇਆ ਤੇ ਲੋਕ ਕਹਿਣਗੇ ਲਓ ਜੀ ਸੁਖਬੀਰ ਬਾਦਲ ਨੇ ਡੀਜੀਪੀ ਨੂੰ ਘੇਰ ਲਿਆ
ਜੀ ਜੀ।
ਇਹ ਲੋਕਾਂ ਦੇ ਵਿੱਚ ਇੱਕ ਬੜਾ ਤਗੜਾ ਮੈਸੇਜ ਆਉਂਦਾ ਹੈ। ਆਮ ਲੋਕ ਜਿਹੜੇ ਭੋਲੇ ਭਾਲੇ ਹੁੰਦੇ ਆ, ਉਹ ਆਂਦੇ ਜੀ ਡੀਜੀਪੀ ਨੂੰ ਘੇਰ ਲਿਆ, ਜੇ ਸੱਚਾ ਹੀ ਤਾਂ ਹੀ ਘੇਰਿਆ। ਇਹ ਕੁਲਦੀਪ ਸਿੰਘ ਗੜਗੱਜ, ਬੜਾ ਵੱਡਾ ਨਾਂ ਪਿੱਛੇ ਰਖਾ ਗੜਗੱਜ, ਉਹ ਕਦੋਂ ਗੱਜੇਗਾ?
ਜੀ
ਸੁਖਬੀਰ ਬਾਦਲ ਨੂੰ ਤੇਰੇ ਵੱਲੋਂ ਛੁੱਟੀਆਂ ਵੀ ਉਹ ਡੀਜੀਪੀ ਨੂੰ ਜਾ ਕੇ ਘੇਰੇ ਤੇ ਤੇਰੀ ਜ਼ਬਾਨ ਬੰਦ
ਜੀ।
ਕੀ ਅੱਜ ਅਕਾਲ ਤਖਤ ਜਿਹੜਾ ਹੈ ਉਹ ਕੇਵਲ ਇਹ ਸੱਚ ਨਹੀਂ ਕਿ ਸੁਖਬੀਰ ਬਾਦਲ ਦਾ ਇੱਕ ਉਹ, ਮੈਂ ਅਗਲੇ ਲਫ਼ਜ਼ ਨਾ ਬੋਲਾਂ ਕੋਈ ਮਾੜਾ ਲਫ਼ਜ਼ ਨਾ ਨਿਕਲ ਜੇ, ਜਦੋਂ ਸਿੱਟ ਨੇ ਉਹਨਾਂ ਨੂੰ ਸੰਮਣ ਕੀਤੇ ਆ ਤੇ ਤੁਹਾਡੀਆਂ ਜਿਹੜੀਆਂ ਚੀਕਾਂ ਕਿਉਂ ਨਿਕਲੀਆਂ?
ਜੀ।
ਚੀਕਾਂ ਇਸ ਕਰਕੇ ਨਿਕਲੀਆਂ ਕਿ ਸਾਰਾ ਜਿਹੜਾ ਇਹ ਰਸਤਾ ਉਧਰ ਸੁਖਬੀਰ ਵੱਲੋਂ ਜਾ ਰਿਹਾ।
ਜੀ।
ਹੁਣ bikram majithia ਵੀ ਜਿਹੜਾ ਹੈ ਉਹ ਵੀ 2 ਨੰਬਰ ਦੇ ਕੰਮ ਕਰਦਾ
ਜੀ।
ਤੇ ਗੁਰਿੰਦਰ ਢਿੱਲੋਂ ਵੀ 2 ਨੰਬਰ ਦੇ ਕੰਮ ਕਰਨ ਵਾਲਾ ਬੰਦਾ। ਇਸ ਕਰਕੇ ਇਹਨਾਂ ਲੋਕਾਂ ਦੀ ਜਿਹੜੀ ਆ ਯਾਰੀ ਪਾਉਣੀ ਤੇ ਬੀਜੇਪੀ ਦੇ ਨਾਲ ਸਾਂਠਗਾਂਠ ਹੋਣੀ ਆਉਣ ਵਾਲੇ ਸਮੇਂ ਦੇ ਵਿੱਚ।
ਸਿਰਸਾ ਸਾਹਿਬ ਜੀ, ਤੁਸੀਂ ਗੁਰਿੰਦਰ ਢਿੱਲੋਂ ਨੂੰ 2 ਨੰਬਰ ਦਾ ਬੰਦਾ ਕਿਉਂ ਕਹਿ ਰਹੇ ਹੋ? ਉਹ ਤਾਂ ਧਾਰਮਿਕ ਗੁਰੂ ਹੈ, ਲੋਕਾਂ ਨੂੰ ਸੇਧ ਦਿੰਦੇ ਇੱਕ।
ਨਿਸ਼ਾਨ ਸਿੰਘ ਜੀ,
ਜੀ,
ਮੈਂ ਜੋ ਗੱਲ ਕਹਿ ਰਿਹਾ ਮੈਂ ਤੱਥਾਂ ਦੇ ਆਧਾਰ ਤੇ ਕਹਿ ਰਿਹਾ।
ਉਹਨਾਂ ਕੋਲ ਤਾਂ ਕਰੋੜਾਂ ਲੋਕ ਉਹਨਾਂ ਦੇ ਪੈਰਾਂ 'ਚ ਨਮਸਕਾਰ ਕਰਦੇ ਆ, ਤੁਸੀਂ ਉਹਨਾਂ ਨੂੰ 2 ਨੰਬਰ ਦਾ ਬੰਦਾ ਕਹਿ ਰਹੇ ਹੋ ਜੀ।
ਜਿਹੜੇ ਲੋਕ ਨੇ ਉਹ ਬਹੁਤ ਸਾਰੇ ਲੋਕ ਦੇ ਭੋਲੇ ਭਾਲੇ ਨੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਕੋਈ।
ਜੀ।
ਮੇਰਾ ਚੈਲੰਜ ਹੈ, ਤੁਸੀਂ ਕਹਿੰਦੇ ਆ ਵੀ ਤੁਸੀਂ ਉਹਨੂੰ ਇਹ ਕਹਿੰਦਾ, ਮੈਂ ਕਹਿੰਦਾ ਕਿ ਗੁਰਿੰਦਰ ਢਿੱਲੋਂ ਪੂਰੇ ਸੰਸਾਰ ਦੇ ਜ਼ਮੀਨ ਮਾਫੀਏ ਦਾ ਜੇ ਸਭ ਤੋਂ ਕੋਈ ਸਰਗਣਾ ਤੇ ਉਹ ਗੁਰਿੰਦਰ ਢਿੱਲੋਂ ਆ
ਜੀ।
ਜਿਹੜਾ ਨਾ ਹਾਈ ਕੋਰਟ ਦੇ ਆਰਡਰਾਂ ਨੂੰ ਮੰਨਦਾ ਤੇ ਅੱਜ ਹਾਈ ਕੋਰਟ ਦੇ ਜੱਜ ਵੀ ਉਹਦੇ ਪੈਰਾਂ 'ਚ ਬੈਠਦੇ ਆ। ਉਹ ਹੁਣ ਬਾਹਰ ਆ ਕੇ ਇਹ ਬੜਕਾਂ ਨਹੀਂ ਮਾਰਨਗੇ, ਲੋਕਾਂ ਨੂੰ ਡਰਾਉਣਗੇ ਨਹੀਂ। ਜਿਹੜੇ ਲੋਕ ਜਿਹੜੇ ਨੇ ਉਹ ਕਹਿਣਗੇ ਬੱਲੇ ਬੱਲੇ ਮਜੀਠੀਏ ਨੇ ਗੋਡੀਆਂ ਲਵਾਤੀਆਂ ਭਗਵੰਤ ਮਾਨ ਦੀਆਂ। ਇਹਨਾਂ ਨੂੰ ਖਤਰਾ ਨਹੀਂਗਾ।
ਖਤਰਾ ਇਹਨਾਂ ਨੂੰ ਆਪਣੇ ਆਪ ਤੋਂ ਵੀ ਜਿਹੜੀਆਂ ਕਰਤੂਤਾਂ ਕੀਤੀਆਂ ਉਹਨਾਂ ਤੋਂ ਖਤਰਾ ਹੈ
ਜੀ
ਕਿ ਸਾਡੇ ਨਾਲ ਕੀ ਬਣੂਗਾ।
ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ, ਮੈਂ ਨਿਸ਼ਾਨ ਸਿੰਘ। ਸੋ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਸੋ ਅੱਜ ਵੱਡੀ ਗੱਲ ਕਰਾਂਗੇ ਪੰਜਾਬ ਦੀ ਭਖਦੀ ਸਿਆਸਤ ਦੀ। ਸੁਖਬੀਰ ਬਾਦਲ ਆਪਣੀ ਕੋਰ ਕਮੇਟੀ ਨਾਲ ਡੀਜੀਪੀ ਗੌਰਵ ਯਾਦਵ ਦੇ ਹੈੱਡਕੁਆਟਰ ਨੂੰ ਘੇਰਿਆ ਤੇ ਸਵਾਲਾਂ ਦੀ ਝੜੀ ਲਾਈ, ਡੀਜੀਪੀ ਦੀ ਲਾਈ ਵੱਡੀ ਕਲਾਸ। ਦੂਜੇ ਪਾਸੇ ਡੇਰਾ ਬਿਆਸ ਮੁਖੀ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਮਜੀਠੀਆ ਦੀ ਰਿਹਾਈ ਤੇ ਮੋਹਰ ਲਗਵਾਈ ਚਰਚਾ ਵਿੱਚ ਹੈ। ਸੋ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਜੁੜੇ ਨੇ ਸਿਆਸੀ ਮਾਹਰ ਭਾਈ ਬਲਦੇਵ ਸਿੰਘ ਸਿਰਸਾ ਸਾਹਿਬ। ਸੋ ਸਿਰਸਾ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ ਜੀ ਫਤਿਹ ਜੀ।
ਸਿਰਸਾ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ।
ਭਾਈ ਨਿਸ਼ਾਨ ਸਿੰਘ ਜੀ, ਸਭ ਤੋਂ ਪਹਿਲਾਂ ਤੁਹਾਡਾ, ਤੁਹਾਡੇ ਚੈਨਲ ਦਾ, ਸਮੂਹ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਸਿਰਸਾ ਸਾਹਿਬ ਜੀ, ਸਵਾਲ ਹੈਗਾ ਹੈ ਕਿ ਪੰਜਾਬ ਦੀ ਸਿਆਸਤ ਨਿੱਘਰਦੀ ਜਾ ਰਹੀ ਹੈ ਦਿਨੋਂ ਦਿਨ। ਖੇਤਰੀ ਪਾਰਟੀ ਦੇ ਪ੍ਰਧਾਨ ਸੁਖਬੀਰ ਬਾਦਲ ਆਪਣੀ ਕੋਰ ਕਮੇਟੀ ਨਾਲ ਲੈ ਕੇ ਪੁਲਿਸ ਹੈੱਡਕੁਆਟਰ ਡੀਜੀਪੀ ਗੌਰਵ ਯਾਦਵ ਦੇ ਦਫ਼ਤਰ ਨੂੰ ਘੇਰ ਲੈਂਦੇ, ਗੌਰਵ ਯਾਦਵ ਨੂੰ ਸਰਕਾਰ ਮਾਮਲੇ ਤੇ ਚੁੱਕੇ ਵੱਡੇ ਸਵਾਲ। ਇਹ ਸਾਰੇ ਮਾਮਲੇ ਤੇ ਤੁਹਾਡਾ ਕੀ ਕਹਿਣਾ ਬਣਦਾ ਜੀ?
ਗੱਲ ਇਹ ਹੈ ਕਿ ਇਹ ਮਸਲਾ ਅੱਜ ਦਾ ਨਹੀਂ।
ਹਾਂਜੀ
ਅਸਲ ਗੱਲ ਜੇ ਅਸੀਂ ਪਿੱਛੇ ਥੋੜ੍ਹਾ ਜਿਹਾ ਚਲੇ ਜਾਈਏ ਵੀ ਅੱਜ ਸੁਖਬੀਰ ਬਾਦਲ ਨੇ ਜਿਸ ਤਰੀਕੇ ਨਾਲ ਆਪਣਾ ਪ੍ਰੈਸ਼ਰ ਪਾਉਣ ਵਾਸਤੇ ਤੇ ਆਪਣੇ ਆਪ ਨੂੰ ਦੁੱਧ ਧੋਤਾ ਦੱਸਣ ਵਾਸਤੇ ਤੇ ਲੋਕਾਂ ਨੂੰ ਬਲੈਕਮੇਲ ਕਰਨ ਵਾਸਤੇ 328 ਸਰੂਪਾਂ ਦੇ ਕੇਸ ਦੇ ਸੰਬੰਧ ਵਿੱਚ ਜਿਸ ਤਰ੍ਹਾਂ ਡੀਜੀਪੀ ਨੂੰ ਜਾ ਕੇ ਘੇਰਿਆ, ਉੱਤੇ ਇੱਕ ਦਬਾਅ ਬਣਾਇਆ ਤੇ ਲੋਕ ਕਹਿਣਗੇ ਲਓ ਜੀ ਸੁਖਬੀਰ ਬਾਦਲ ਨੇ ਡੀਜੀਪੀ ਨੂੰ ਘੇਰ ਲਿਆ।
ਜੀ, ਜੀ ਜੀ।
ਇਹ ਲੋਕਾਂ ਦੇ ਵਿੱਚ ਇੱਕ ਬੜਾ ਤਗੜਾ ਮੈਸੇਜ ਆਉਂਦਾ ਹੈ। ਆਮ ਲੋਕ ਜਿਹੜੇ ਭੋਲੇ ਭਾਲੇ ਹੁੰਦੇ ਆ, ਉਹ ਆਂਹਦੇ ਜੀ ਡੀਜੀਪੀ ਨੂੰ ਘੇਰ ਲਿਆ, ਜੇ ਸੱਚਾ ਹੀ ਤਾਂ ਹੀ ਘੇਰਿਆ।
ਜੀ।
ਲੇਕਿਨ ਹਕੀਕਤ ਕੀ ਹੈ ਕਿ ਜਿਹੜਾ ਐਸ ਐਸ ਕੋਹਲੀ ਸੁਖਬੀਰ ਦਾ ਜਿਹੜਾ ਸਾਰੇ ਕਾਰੋਬਾਰ ਕਰਨ ਵਾਲਾ, ਉਹ ਬੰਦੇ ਦਾ ਫੜੇ ਜਾਣਾ,
ਹਾਂਜੀ ਹਾਂਜੀ।
ਹੋਰ ਜਿੰਨੇ ਵੀ ਅੱਜ ਤੱਕ ਜਿਹੜੀ ਸਿੱਟ ਨੇ ਜਿਹੜੀ ਆ ਉੱਥੋਂ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸਰੂਪ ਨੇ ਉਹਨਾਂ ਦੇ ਸੰਬੰਧ ਵਿੱਚ ਭਾਈ ਬਲਦੇਵ ਸਿੰਘ ਵਡਾਲਾ ਵੱਲੋਂ ਜਿਹੜੀ 168 ਨੰਬਰ FIR ਦਰਜ ਕਰਾਈ ਗਈ ਆ, ਉਸ FIR ਨੂੰ ਖੁਰਦ-ਬੁਰਦ ਕਰਨ ਲਈ ਔਰ ਲੋਕਾਂ ਦਾ ਧਿਆਨ ਪਾਸੇ ਹਟਾਉਣ ਲਈ ਸੁਖਬੀਰ ਬਾਦਲ ਉੱਥੇ ਗਿਆ ਹੈ।
ਜੀ ਹਾਂਜੀ
ਔਰ ਇਹ ਪਹਿਲੀ ਵਾਰ ਨਹੀਂ, ਤੇ ਕਹਿੰਦਾ ਕਿ ਮੇਰੇ ਤੇ ਕਰੋ ਪਰਚਾ, ਮੈਨੂੰ ਅਰੈਸਟ ਕਰੋ।
ਹਾਂਜੀ।
ਹੁਣ ਜੇ ਅੱਗੋਂ ਕੋਈ ਹੁੰਦਾ ਨਾ ਪ੍ਰਤਾਪ ਸਿੰਘ ਕੈਰੋਂ ਵਰਗਾ ਕੋਈ ਮੁੱਖ ਮੰਤਰੀ
ਜੀ,
ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਜਦੋਂ ਇੱਕ ਵਾਰ ਪਟਵਾਰੀਆਂ ਨੇ ਹੜਤਾਲ ਕਰਤੀ ਤੇ ਉਹਨੇ ਆਖਿਆ ਚਲੋ ਸਾਰੇ ਘਰ ਨੂੰ,
ਹਾਂਜੀ,
ਸਾਰੇ ਨਵੇਂ ਭਰਤੀ ਕਰ ਲਏ।
ਹੂੰ।
ਅੱਜ ਕੋਈ ਉਸ ਤਰ੍ਹਾਂ ਦਾ ਪੰਜਾਬ ਦਾ ਕੋਈ ਮੁੱਖ ਮੰਤਰੀ ਹੁੰਦਾ ਤੇ ਇਹਨੂੰ ਕਹਿੰਦਾ ਵੀ ਆ ਜਾ।
ਹਾਂਜੀ।
ਜਿੰਨੇ ਸਬੂਤ ਐਸ ਐਸ ਕੋਹਲੀ ਨੇ ਇਹਦੇ ਸਬੰਧ ਵਿੱਚ ਦਿੱਤੇ ਨੇ ਤੇ ਇਹਨਾਂ ਨੂੰ ਇਸੇ ਚੀਜ਼ ਦਾ ਦੁੱਖ ਹੈ ਕਿ ਇਹ ਪ੍ਰੋਗਰਾਮ ਹੋਣਾ ਹੀ ਹੋਣਾ ਹੈ। ਹੁਣ 328 ਸਰੂਪ ਜਿਹੜੇ ਨੇ ਉਹ ਕਿੱਥੇ ਗਏ?
ਜੀ।
ਉਹ ਇੱਕ ਪਾਸੇ ਅਕਾਲ ਤਖਤ ਦਾ ਜਥੇਦਾਰ ਇਹ ਗੱਲ ਕਹਿ ਰਿਹਾ ਕਿ ਕਿਸੇ ਨੇ ਇਸ ਕੇਸ ਦੇ ਸਬੰਧ ਵਿੱਚ ਬੋਲਣਾ ਨਹੀਂ।
ਹਾਂਜੀ, ਜੀ।
ਉਹ ਵਕੀਲਾਂ ਨੂੰ ਕਹਿ ਰਿਹਾ ਕਿ ਤੁਸੀਂ ਨਹੀਂ ਬੋਲਣਾ।
ਹੂੰ।
ਉਹ ਸਿੱਟ ਨੂੰ ਕਹਿ ਰਿਹਾ ਤੁਸੀਂ ਨਹੀਂ ਬੋਲਣਾ, ਮੀਡੀਆ ਨੂੰ ਕਹਿ ਰਿਹਾ ਤੁਸੀਂ ਨਹੀਂ ਬੋਲਣਾ।
ਜੀ
ਤੇ ਮੈਂ ਤੁਹਾਡੇ ਚੈਨਲ ਦੇ ਰਾਹੀਂ ਇਹ ਕੁਲਦੀਪ ਸਿੰਘ ਗੜਗੱਜ, ਬੜਾ ਵੱਡਾ ਨਾਂ ਪਿੱਛੇ ਰਖਾ ਗੜਗੱਜ, ਉਹ ਕਦੋਂ ਗੱਜੇਗਾ?
ਜੀ
ਸੁਖਬੀਰ ਬਾਦਲ ਨੂੰ ਤੇਰੇ ਵੱਲੋਂ ਛੁੱਟੀਆਂ ਵੀ ਉਹ ਡੀਜੀਪੀ ਨੂੰ ਜਾ ਕੇ ਘੇਰੇ ਤੇ ਤੇਰੀ ਜ਼ਬਾਨ ਬੰਦ।
ਜੀ।
ਕੀ ਅੱਜ ਅਕਾਲ ਤਖਤ ਜਿਹੜਾ ਹੈ ਉਹ ਕੇਵਲ ਇਹ ਸੱਚ ਨਹੀਂ ਕਿ ਸੁਖਬੀਰ ਬਾਦਲ ਦਾ ਇੱਕ ਉਹ, ਮੈਂ ਅਗਲੇ ਲਫ਼ਜ਼ ਨਾ ਬੋਲਾਂ ਕੋਈ ਮਾੜਾ ਲਫ਼ਜ਼ ਨਾ ਨਿਕਲ ਜੇ,
ਜੀ,
ਤੇ ਇੱਕ ਉਹਦਾ ਜੀ ਹਜ਼ੂਰੀਆ ਬਣ ਕੇ ਰਹਿ ਗਿਆ ਜਥੇਦਾਰ।
ਹੂੰ।
328 ਸਰੂਪਾਂ ਦਾ ਗਾਇਬ ਹੋਣਾ ਤੇ ਉਹਦੇ ਸੰਬੰਧ ਵਿੱਚ 5.5 ਸਾਲ ਲੋਕਾਂ ਵੱਲੋਂ ਜਿਹੜਾ ਉਹ ਅਣਮਿੱਥੇ ਸਮੇਂ ਦੇ ਧਰਨੇ ਚਲਾ ਕੇ ਲੜਾਈ ਲੜ ਕੇ ਤੇ FIR ਕਰਾਈ ਤੇ ਉਹ ਸਿੱਟ ਨੂੰ ਸਹਿਯੋਗ ਦੇਣ ਦੀ ਬਜਾਏ ਪਹਿਲਾਂ ਤਾਂ ਕਹਿਤਾ ਕਿ ਸਿੱਟ ਨੂੰ ਸਹਿਯੋਗ ਹੀ ਨਹੀਂ ਦੇਣਾ।
ਹਾਂਜੀ।
ਜਦੋਂ ਵੇਖਿਆ ਕਿ ਜੇ ਸਹਿਯੋਗ ਨਾ ਦਿੱਤਾ ਤੇ ਇਹ ਕਾਨੂੰਨੀ ਤੌਰ ਤੇ ਤਾਂ ਆਪ ਹੀ ਇੱਥੇ ਚੱਲ ਜਾਏਗਾ ਤੇ ਫਿਰ ਅਸੀਂ ਕੀ ਜਵਾਬ ਦੇਵਾਂਗੇ
ਜੀ।
ਤੇ ਫਿਰ ਕਹਿਤਾ ਜੀ ਸਹਿਯੋਗ ਦਿਓ। ਇੱਕ ਬੰਨੇ ਸਹਿਯੋਗ ਦੇਣ ਦੀ ਗੱਲ ਕਰਦੇ ਜੇ, ਦੂਸਰੇ ਪਾਸੇ ਕਹਿੰਦੇ ਜੇ ਵੀ ਸਿੱਟ ਜਿਹੜੀ ਆ ਇਹ ਆਪ ਮਤਲਬ ਕਿ ਲੋਕਾਂ ਨੂੰ ਪਰੇਸ਼ਾਨ ਕਰ ਰਹੀ ਆ।
ਜੀ।
ਸੁਖਬੀਰ ਬਾਦਲ ਵੀ ਕਹਿ ਰਿਹਾ ਵੀ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਆ, ਧਾਮੀ ਕਹਿ ਰਿਹਾ ਪਰੇਸ਼ਾਨ ਕਰ ਰਹੇ ਆ। ਭਈ ਜਿਨ੍ਹਾਂ ਦੇ ਖਿਲਾਫ FIR ਹੋਈ ਆ ਤੇ ਤੁਹਾਡੇ ਦੋਸ਼ੀਆਂ ਨੇ ਜਿਨ੍ਹਾਂ ਬੰਦਿਆਂ ਦੇ ਨਾਂ ਲੈ ਰਹੇ ਤੇ ਉਹ ਬੰਦੇ ਸੰਬੰਧਿਤ ਜਦੋਂ ਸਿੱਟ ਨੇ ਉਹਨਾਂ ਨੂੰ ਸਮਨ ਕੀਤੇ ਆ ਤੇ ਤੁਹਾਡੀਆਂ ਜਿਹੜੀਆਂ ਚੀਕਾਂ ਕਿਉਂ ਨਿਕਲੀਆਂ?
ਜੀ।
ਚੀਕਾਂ ਇਸ ਕਰਕੇ ਨਿਕਲੀਆਂ ਕਿ ਸਾਰਾ ਜਿਹੜਾ ਇਹ ਰਸਤਾ ਉਧਰ ਸੁਖਬੀਰ ਵੱਲੋਂ ਜਾ ਰਿਹਾ।
ਜੀ।
ਇਸ ਕਰਕੇ ਅੱਜ ਡੇਰੇਦਾਰਾਂ ਨੂੰ ਖੁਸ਼ ਕਰਨ ਵਾਸਤੇ ਇਹ ਕਿਸ ਤਰੀਕੇ ਦੇ ਨਾਲ ਜਿਹੜਾ ਹੋ ਰਿਹਾ। ਔਰ ਤੁਸੀਂ ਇਹ ਵੇਖੋ ਕਿ ਜਿਹੜਾ ਬਿਕਰਮ ਮਜੀਠੀਏ ਦੀ ਤੇ ਫਿਰ ਜਿਹੜੀ ਆਪਸੀ ਮੁਲਾਕਾਤਾਂ ਹੁੰਦੀਆਂ ਨੇ ਡੇਰਾ ਰਾਧਾ ਸੁਆਮੀ ਨਾਲ,
ਜੀ ਹਾਂਜੀ,
ਇਹਨਾਂ ਦੇ ਅਰਥ ਕੀ ਨੇ? ਸਿਆਣੇ ਕਹਿੰਦੇ ਆ ਚੋਰ ਚੋਰ ਮਸੇਰੇ ਭਾਈ, ਤੇ ਦੋਵੇਂ ਚੋਰ ਜਦੋਂ ਇਕੱਠੇ ਹੋ ਜਾਣ, ਉਹ ਵੀ ਚੋਰ ਤੇ ਉਹ ਵੀ ਚੋਰ, ਤੇ ਦੋਵੇਂ ਇਕੱਠੇ ਹੋਣ ਤੋਂ ਕਹਿੰਦੇ ਜੀ ਇਹ ਮਸੇਰੇ ਭਾਈ ਭਰਾ ਨੇ।
ਜੀ।
ਹੁਣ ਬਿਕਰਮ ਮਜੀਠੀਆ ਵੀ ਜਿਹੜਾ ਹੈ ਉਹ ਵੀ 2 ਨੰਬਰ ਦੇ ਕੰਮ ਕਰਦਾ
ਜੀ,
ਤੇ ਗੁਰਿੰਦਰ ਢਿੱਲੋਂ ਵੀ 2 ਨੰਬਰ ਦੇ ਕੰਮ ਕਰਨ ਵਾਲਾ ਬੰਦਾ। ਇਸ ਕਰਕੇ ਇਹਨਾਂ ਲੋਕਾਂ ਦੀ ਜਿਹੜੀ ਆ ਯਾਰੀ ਪਾਉਣੀ ਤੇ ਬੀਜੇਪੀ ਦੇ ਨਾਲ ਸਾਂਠਗਾਂਠ ਹੋਣੀ ਆਉਣ ਵਾਲੇ ਸਮੇਂ ਦੇ ਵਿੱਚ।
ਸਿਰਸਾ ਸਾਹਿਬ ਜੀ, ਤੁਸੀਂ ਗੁਰਿੰਦਰ ਢਿੱਲੋਂ ਨੂੰ 2 ਨੰਬਰ ਦਾ ਬੰਦਾ ਕਿਉਂ ਕਹਿ ਰਹੇ ਹੋ? ਉਹ ਤਾਂ ਧਾਰਮਿਕ ਗੁਰੂ ਹੈ, ਲੋਕਾਂ ਨੂੰ ਸੇਧ ਦਿੰਦੇ ਇੱਕ।
ਨਿਸ਼ਾਨ ਸਿੰਘ ਜੀ,
ਜੀ,
ਮੈਂ ਜੋ ਗੱਲ ਕਹਿ ਰਿਹਾ ਮੈਂ ਤੱਥਾਂ ਦੇ ਆਧਾਰ ਤੇ ਕਹਿ ਰਿਹਾ।
ਉਹਨਾਂ ਕੋਲ ਤਾਂ ਕਰੋੜਾਂ ਲੋਕ ਉਹਨਾਂ ਦੇ ਪੈਰਾਂ 'ਚ ਨਮਸਕਾਰ ਕਰਦੇ ਆ, ਤੁਸੀਂ ਉਹਨਾਂ ਨੂੰ 2 ਨੰਬਰ ਦਾ ਬੰਦਾ ਕਹਿ ਰਹੇ ਹੋ ਜੀ।
ਜਿਹੜੇ ਲੋਕ ਨੇ ਉਹ ਬਹੁਤ ਸਾਰੇ ਲੋਕ ਦੇ ਭੋਲੇ ਭਾਲੇ ਨੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਕੋਈ।
ਜੀ।
ਮੇਰਾ ਚੈਲੰਜ ਹੈ, ਤੁਸੀਂ ਕਹਿੰਦੇ ਵੀ ਤੁਸੀਂ ਉਹਨੂੰ ਇਹ ਕਹਿੰਦਾ, ਮੈਂ ਕਹਿੰਦਾ ਕਿ ਗੁਰਿੰਦਰ ਢਿੱਲੋਂ ਪੂਰੇ ਸੰਸਾਰ ਦੇ ਜ਼ਮੀਨ ਮਾਫੀਏ ਦਾ ਜੇ ਸਭ ਤੋਂ ਕੋਈ ਸਰਗਣਾ ਤੇ ਉਹ ਗੁਰਿੰਦਰ ਢਿੱਲੋਂ ਆ।
ਜੀ।
ਜਿਹੜਾ ਨਾ ਹਾਈ ਕੋਰਟ ਦੇ ਆਰਡਰਾਂ ਨੂੰ ਮੰਨਦਾ ਤੇ ਅੱਜ ਹਾਈ ਕੋਰਟ ਦੇ ਜੱਜ ਵੀ ਉਹਦੇ ਪੈਰਾਂ 'ਚ ਬੈਠਦੇ ਆ।
ਜੀ।
ਇਹ ਮੈਂ ਗੱਲ ਕਹਿ ਰਿਹਾ, ਚੈਨਲ ਤੇ ਬੋਲ ਰਿਹਾ ਮੈਂ, ਮੈਨੂੰ ਪਤਾ ਹੈ ਕਿ ਤੁਹਾਡਾ ਜਿਹੜਾ ਚੈਨਲ ਹੈ ਬਹੁਤ ਲੋਕਾਂ ਦੇ ਵਿੱਚ ਆਵਾਜ਼ ਜਿਹੜੀ ਆ ਉਹ ਪਹੁੰਚਾਉਂਦਾ ਹੈ।
ਜੀ ਜੀ।
ਹੁਣ ਹਾਈ ਕੋਰਟ ਦੇ ਜਿਹੜੇ ਜੱਜ ਨੇ ਉਹ ਵੀ ਗੁਰਿੰਦਰ ਢਿੱਲੋਂ ਦੇ ਖਿਲਾਫ ਕੋਈ ਕਾਰਵਾਈ ਕਰਨ ਨੂੰ ਤਿਆਰ ਨਹੀਂ ਹੈਗੇ।
ਜੀ।
ਤੇ ਇਹ ਸਾਰਾ ਜਿਹੜਾ ਹੈ ਉੱਥੇ ਮੋਦੀ ਉੱਥੇ ਆਵੇ, ਤੁਸੀਂ ਵੇਖੋ ਨਾ ਜਿੰਨੀਆਂ ਰਾਜਨੀਤਿਕ ਪਾਰਟੀਆਂ ਨੇ, ਪ੍ਰਕਾਸ਼ ਸਿੰਘ ਬਾਦਲ ਅੱਜ ਤੇ ਨਹੀਂ ਹੈਗਾ, ਜਿੰਨਾ ਚਿਰ ਪ੍ਰਕਾਸ਼ ਸਿੰਘ ਬਾਦਲ ਉੱਥੇ ਰਿਹਾ ਉਹ ਜਾਂਦਾ ਰਿਹਾ
ਹਾਂਜੀ, ਡੇਰੇ 'ਚ,
ਡੇਰੇ ਜਾਂਦਾ ਰਿਹਾ।
ਹਾਂਜੀ
ਕਾਂਗਰਸੀ ਉੱਥੇ ਡੇਰੇ ਚ ਆਉਂਦੇ ਆ, ਆਪ ਵਾਲੇ ਡੇਰੇ ਚ ਆਉਂਦੇ ਆ, ਸਾਰੇ ਜਿਹੜੇ ਤੁਹਾਡੇ ਹੈਗੇ ਨੇ ਕੇਜਰੀਵਾਲ ਵਰਗੇ ਸਾਰੇ ਉੱਥੇ ਡੇਰੇ 'ਚ ਹਾਜ਼ਰੀਆਂ ਭਰਦੇ ਆ, ਮੋਦੀ ਵਰਗੇ ਆਉਂਦੇ ਆ, RSS ਵਾਲੇ ਆਉਂਦੇ ਆ।
ਜੀ। ਹਾਂਜੀ,
ਜਿੰਨੀਆਂ ਰਾਜਨੀਤਿਕ ਪਾਰਟੀਆਂ ਤੇ ਜਿੰਨੇ ਵੀ ਇਹ ਲੋਕ ਨੇ ਸਾਰੇ ਦੇ ਸਾਰੇ ਉੱਥੇ ਜਾਂਦੇ ਆ।
ਜੀ।
ਔਰ ਕਿਉਂ ਜਾਂਦੇ ਨੇ?
ਵੀ ਉੱਥੇ ਜੀ ਲੋਕ ਬੜੇ ਆਉਂਦੇ ਆ, ਇਹ ਧਾਰਮਿਕ ਹੈ। ਜੇਕਰ ਗੁਰਿੰਦਰ ਸਿੰਘ ਢਿੱਲੋਂ ਧਾਰਮਿਕ ਹੈ ਤਾਂ ਮੈਨੂੰ ਇਹ ਦੱਸੋ ਵੀ ਜ਼ਮੀਨ ਮਾਫੀਆ ਦੇ ਗੁੰਡਿਆਂ ਦੀ ਕੀ ਪਹਿਚਾਣ ਹੋਵੇਗੀ?
ਜੀ। ਹੂੰ।
ਉਹ ਕੌਣ, ਉਹ ਕਿਹੋ ਜਿਹੇ, ਉਹਨਾਂ ਦੀ ਜਿਹੜੀ ਆ ਉਹ ਸ਼ਕਲ ਸੂਰਤ, ਉਹਨਾਂ ਦੇ ਕੰਮਕਾਰ ਕਿਹੋ ਜਿਹੇ ਹੋਣਗੇ ਜੇਕਰ ਇਹ ਧਾਰਮਿਕ ਹੈ ਤਾਂ? ਮੇਰਾ ਚੈਲੰਜ ਹੈ, ਮੈਂ ਜਿਹੜੇ ਬੰਦੇ ਲੋਕ ਇਹਨੂੰ ਮੰਨਦੇ ਨੇ ਉਹ ਭੋਲੇ ਭਾਲੇ ਨੇ, ਉਹਨਾਂ ਨੂੰ ਕੁਛ ਨਹੀਂ ਕਵਾਂਗਾ। ਬਾਕੀ ਜਿਹੜੇ ਇਹਦੀ ਪੈਰਵਾਈ ਕਰਦੇ ਨੇ,
ਹਾਂਜੀ।
ਜਿਹੜੇ ਇਹਦੇ ਹੱਕ 'ਚ ਬੋਲਦੇ ਨੇ, ਜਿਹੜੇ ਡੇਰਿਆਂ 'ਚ ਜਾਂਦੇ ਨੇ, ਮੇਰਾ ਉਹਨਾਂ ਨੂੰ ਚੈਲੰਜ ਹੈ ਵੀ ਉਹ ਇੱਕ ਪਾਸੇ ਕਿਸੇ ਵੀ ਟੀਵੀ ਚੈਨਲ ਦੇ ਉੱਤੇ ਮੇਰੇ ਨਾਲ ਡਿਬੇਟ ਕਰ ਲੈਣ।
ਜੀ।
ਮੈਂ ਸਵਾਲ ਕਰਾਂਗਾ, ਜਵਾਬ ਉਹ ਦੇਣ, ਉਹ ਸਵਾਲ ਕਰਨ, ਜਵਾਬ ਮੈਂ ਦਊਂਗਾ, ਤੇ ਫੈਸਲਾ ਲੋਕ ਕਰਨ।
ਹਾਂਜੀ।
ਜੇ ਮੈਂ ਡੇਰਾ ਮੁਖੀ ਨੂੰ ਕੱਲ੍ਹ ਮੈਂ ਹਾਈ ਕੋਰਟ ਦੇ ਵਿੱਚ ਮੇਰੀ ਤਰੀਕ ਸੀ, ਪਰਸੋਂ 5 ਤਰੀਕ ਸੀ ਮੇਰੀ ਹਾਈ ਕੋਰਟ ਦੇ ਵਿੱਚ,
ਹਾਂਜੀ।
ਜਿਹੜਾ ਕਿ ਡੇਰਾ ਰਾਧਾ ਸਵਾਮੀਆਂ ਨੇ ਦਰਿਆ ਦੇ ਵਹਾਅ ਨੂੰ ਬਦਲ ਕੇ ਤੇ ਲੋਕਾਂ ਦੀਆਂ ਜ਼ਮੀਨਾਂ ਨੂੰ ਹੜੱਪ ਕਰਨ ਵਾਸਤੇ ਇੱਕ ਰਸਤਾ ਚੁਣਿਆ ਆ, ਉਹਦੇ ਸਬੰਧ 'ਚ ਹਾਈ ਕੋਰਟ 'ਚ ਕੇਸ ਕੀਤਾ ਸੀ ਤੇ 30/5 ਨੂੰ ਆਰਡਰ ਹੋਏ ਸੀ ਮਾਨਯੋਗ ਹਾਈ ਕੋਰਟ ਵੱਲੋਂ ਵੀ ਕਿਸੇ ਨੇ ਵੀ ਦਰਿਆ ਦੇ ਨਾਲ ਛੇੜਛਾੜ ਨਹੀਂ ਕਰਨੀ।
ਜੀ। ਜੀ।
ਲੇਕਿਨ ਉਹ ਛੇੜਛਾੜ ਜਾਰੀ ਰਹੀ ਤੇ ਫਿਰ ਅਸੀਂ ਪਾਈ ਕੰਟੈਂਪਟ।
ਜੀ।
ਕੰਟੈਂਪਟ ਦਾ ਕੇਸ ਲੱਗਿਆ ਸੀ ਮੇਰਾ। ਤੇ ਵੇਖੋ ਤੁਸੀਂ, ਡਿਪਟੀ ਕਮਿਸ਼ਨਰ ਅੰਮ੍ਰਿਤਸਰ ਸਾਕਸ਼ੀ ਸਾਹਨੀ ਤੇ ਡਿਪਟੀ ਕਮਿਸ਼ਨਰ ਕਪੂਰਥਲਾ
ਜੀ। ਜੀ।
ਕ੍ਰਿਸ਼ਨ ਕੁਮਾਰ ਸਕੱਤਰ ਜਲ ਸਰੋਤ ਆ ਜਿਹੜਾ, ਇਹਨਾਂ ਨੇ ਐਫੀਡੇਵਿਟ ਦਿੱਤਾ ਹਾਈ ਕੋਰਟ ਦੇ ਵਿੱਚ ਵੀ ਇਸ ਡੇਰੇ ਵੱਲੋਂ ਕੋਈ ਵੀ ਦਰਿਆ ਨਾਲ ਛੇੜਛਾੜ ਨਹੀਂ ਹੋ ਰਹੀ ਤੇ ਇਹ ਝੂਠਾ ਇਲਜ਼ਾਮ ਲਾਇਆ ਜਾ ਰਿਹਾ ਬਲਦੇਵ ਸਿੰਘ ਸਰਸਾ ਵੱਲੋਂ।
ਹਾਂਜੀ। ਜੀ।
ਅਸੀਂ ਜਦੋਂ ਪੇਸ਼ ਹੋਏ ਪਰਸੋਂ ਤੇ ਉਹਨਾਂ ਦੇ ਵਕੀਲ ਨੇ ਕਿਹਾ ਜੀ ਆਹ ਐਫੀਡੇਵਿਟ ਆ ਗਏ ਨੇ ਤੇ ਕੋਈ ਛੇੜਛਾੜ ਨਹੀਂ ਹੋ ਰਹੀ। ਮੇਰੇ ਵਕੀਲ ਨੇ ਅੱਧਾ ਘੰਟਾ ਬਹਿਸ ਕੀਤੀ
ਜੀ।
ਵੀ ਆਹ ਵੇਖੋ, ਸਾਰੇ ਸਬੂਤ ਪੇਸ਼ ਕੀਤੇ, ਲੈਪਟਾਪ ਨਾਲ ਖੜਿਆ, ਵੀਡੀਓ ਵਿਖਾਈਆਂ ਵੀ ਆਹ ਵੇਖੋ ਜੀ ਕੀ ਕੁਛ ਹੋ ਰਿਹਾ। ਪਰ ਜੱਜ ਇੱਕੋ ਹੀ ਗੱਲ ਸਿਰ ਹਿਲਾਈ ਗਿਆ, ਕਹਿੰਦਾ ਨਹੀਂ ਜੀ ਆਹ ਕਮਿਸ਼ਨਰ ਜਿਹੜਾ ਡਿਪਟੀ ਕਮਿਸ਼ਨਰਾਂ ਦੇ ਜਿਹੜੇ ਐਫੀਡੇਵਿਟ ਆ ਗਏ ਨੇ ਉਹ ਠੀਕ ਨੇ, ਮੈਂ ਉਹਨਾਂ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦਾ।
ਹਾਂਜੀ।
ਫਿਰ ਮੈਂ ਬੋਲਿਆ ਉੱਥੇ, ਮੈਂ ਕਿਹਾ ਜੱਜ ਸਾਹਿਬ ਮੈਂ ਬੋਲਣਾ ਚਾਹੁੰਦਾ।
ਜੀ।
ਕਹਿੰਦੇ ਬੋਲੋ। ਮੈਂ ਕਿਹਾ ਡੇਰਾ ਰਾਧਾ ਸੁਆਮੀ ਵਾਲੇ ਵੱਲੋਂ ਲੰਬੇ ਸਮੇਂ ਤੋਂ ਲੈ ਕੇ ਲੋਕਾਂ ਦੀਆਂ ਮਾਲਕੀ ਜ਼ਮੀਨਾਂ, ਪੰਚਾਇਤ ਦੀਆਂ ਜ਼ਮੀਨਾਂ, ਮਰਿਆ ਬੰਦਿਆਂ ਦੀਆਂ ਰਜਿਸਟਰੀਆਂ ਕਰਕੇ ਤੇ ਪੰਚਾਇਤੀ ਜ਼ਮੀਨਾਂ ਦੀਆਂ ਰਜਿਸਟਰੀਆਂ ਕਰਵਾ ਰਿਹਾ, ਧੱਕੇ ਨਾਲ ਕਬਜ਼ਾ ਕਰ ਰਿਹਾ, ਦਰਿਆ ਦਾ ਵਹਾਅ ਬਦਲ ਦਿੱਤਾ ਔਰ ਇਹ ਜਿਹੜਾ ਇੱਥੋਂ ਤੱਕ ਇੰਨਾ ਧੱਕਾ ਹੋ ਰਿਹਾ ਹੈ,
ਹਾਂਜੀ।
ਉਹਨੂੰ ਉਹਦੇ ਸਬੰਧ ਵਿੱਚ ਨਾ ਤਾਂ ਸਾਡੀ ਕੋਈ ਥੱਲੇ ਪ੍ਰਸ਼ਾਸਨ ਅਧਿਕਾਰੀ ਸੁਣਦੇ ਆ, ਨਾ ਸਾਡੀ ਸਰਕਾਰ ਸੁਣਦੀ ਆ। ਅਸੀਂ ਤੁਹਾਡੇ ਕੋਲ ਆਏ ਆ ਤੇ ਤੁਹਾਡੇ ਵੱਲੋਂ ਜਿਹੜੇ ਹਾਈ ਕੋਰਟ ਦੇ ਆਰਡਰ ਨੇ ਉਹਨਾਂ ਦੀ ਉਹ ਪਰਵਾਹ ਨਹੀਂ ਕਰਦਾ।
ਜੀ।
ਤੇ ਤੁਸੀਂ ਕਹਿੰਦੇ ਜੇ ਵੀ ਆਹ ਐਫੀਡੇਵਿਟ ਆ ਗਿਆ ਡਿਪਟੀ ਕਮਿਸ਼ਨਰ ਦਾ, ਵੀ ਉਹਨਾਂ ਨੇ, ਮੈਂ ਕਿਹਾ ਝੂਠੇ ਐਫੀਡੇਵਿਟ ਦਿੱਤੇ ਆ। ਤੇ ਮੈਂ ਇੱਥੇ ਹਾਈ ਕੋਰਟ ਦੇ ਵਿੱਚ ਮੈਂ
ਸਿਰਸਾ ਸਾਹਿਬ ਜੀ, ਤੁਸੀਂ ਜੱਜ ਸਾਹਿਬ ਨੂੰ ਇਸ ਮਾਮਲੇ ਤੇ ਸਬੂਤ ਪੇਸ਼ ਨਹੀਂ ਕੀਤੇ ਸੀਗੇ?
ਇੱਕ ਤੇ ਦੋ ਜੀ ਵੀਡੀਓ ਵਿਖਾਈਆਂ, ਰਿਕਾਰਡਿੰਗਾਂ ਦਿਖਾਈਆਂ,
ਜੀ।
ਪਰ ਜੱਜ ਸਾਹਿਬ ਤੇ ਇੱਕੋ ਹੀ ਰੱਟਾ ਲਾਈ ਗਏ, ਉਹਨਾਂ ਦੇ ਹੱਕ 'ਚ ਹੀ ਬੋਲੀ ਗਏ।
ਵੀ ਡੀਸੀ। ਜੀ।
ਮੁੜ ਕੇ ਜਦੋਂ ਮੈਂ ਕਿਹਾ, ਮੈਂ ਜੀ ਮੈਂ ਐਫੀਡੇਵਿਟ ਦੇਣਾ, ਤੁਸੀਂ ਭੇਜੋ ਮੇਰੇ ਨਾਲ ਕਮਿਸ਼ਨ ਉੱਥੇ ਪੁਆਇੰਟ ਕਰੋ,
ਹਾਂਜੀ।
ਉਹ ਮੌਕੇ ਤੇ ਜਾਵੇ, ਸਾਨੂੰ ਲਵੇ ਨਾਲ, ਪੀੜਤ ਪਰਿਵਾਰਾਂ ਨੂੰ ਨਾਲ ਲਵੇ ਤੇ ਵੀਡੀਓ ਰਿਕਾਰਡਿੰਗ ਹੋਵੇ, ਉਹ ਕਰਕੇ ਤੁਹਾਡੇ ਪੇਸ਼ ਕੀਤੀ ਜਾਵੇ, ਤੁਸੀਂ ਇਹ ਕੰਮ ਕਰ ਦਿਓ।
ਹਾਂਜੀ।
ਤੇ ਜੇਕਰ ਡੇਰਾ ਰਾਧਾ ਸੁਆਮੀ ਅੱਜ ਵੀ ਦਰਿਆ ਦੇ ਨਾਲ ਉੱਥੇ ਛੇੜਛਾੜ ਨਾ ਕਰ ਰਿਹਾ ਹੋਵੇ, ਉਹਦਾ ਵਹਾਅ ਨਾ ਬਦਲ ਰਿਹਾ ਹੋਵੇ, ਉੱਥੇ ਨਜਾਇਜ਼ ਕੰਮ ਨਾ ਕਰ ਰਿਹਾ ਹੋਵੇ, ਤੇ ਮੈਂ ਹਲਫੀਆ ਬਿਆਨ ਦੇਣਾ ਵੀ ਬੇਸ਼ੱਕ ਦੀ ਮੈਨੂੰ ਫਾਂਸੀ ਤੇ ਲਵਾ ਦਿਓ, ਮੈਨੂੰ ਗੋਲੀ ਮਰਵਾ ਦਿਓ, ਜੋ ਸਜ਼ਾ ਤੁਹਾਡੀ ਮਰਜ਼ੀ ਹੋਏਗੀ, ਜੋ ਸਜ਼ਾ ਮਰਜ਼ੀ ਦਿਓ, ਮੈਂ ਹਲਫੀਆ ਬਿਆਨ ਦੇਣਾ ਜਨਾਬ ਨੂੰ ਭਰੀ ਅਦਾਲਤ ਵਿੱਚ, ਪਰ ਤੁਸੀਂ ਇੱਕ ਵਾਰ ਕਮਿਸ਼ਨ ਤਾਂ ਭੇਜੋ।
ਜੀ। ਜੀ।
ਪਰ ਜੱਜ ਨੇ ਸਾਡੀ ਨਹੀਂ ਸੁਣੀ,
ਜੀ।
ਸਾਨੂੰ ਉਹ ਕੇਸ ਵਾਪਸ ਲੈਣਾ ਪਿਆ।
ਜੀ।
ਮੈਂ ਇਸ ਕਰਕੇ ਕਹਿੰਦਾ ਕਿ ਹਰਭਜਨ ਸਿੰਘ ਪੁੱਤਰ ਬੂਟ ਸਿੰਘ ਪਿੰਡ ਸ਼ੇਰੋ ਨਿਗਾਹ,
ਹਾਂਜੀ।
ਉਹਦੀ ਮੌਤ ਹੁੰਦੀ ਹੈ 1998 ਵਿੱਚ
ਜੀ।
ਤੇ ਉਹਦੀ ਰਜਿਸਟਰੀ ਹੁੰਦੀ ਆ 2007 ਵਿੱਚ।
ਜੀ।
ਖੁਦ ਕਰਦਾ ਆਪ ਆ ਕੇ, ਉਹ ਉੱਤੋਂ ਆ ਕੇ ਕਰ ਗਿਆ। ਪੰਚਾਇਤੀ ਜ਼ਮੀਨਾਂ ਦੀਆਂ ਰਜਿਸਟਰੀਆਂ ਨੇ
ਜੀ।
ਅਤੇ ਦੋ ਦੋ ਮਰਲੇ ਸ਼ਡਿਊਲ ਕਾਸਟਾਂ ਦੇ ਪਲਾਟ ਨੇ, ਉਹਨਾਂ ਦੇ ਉੱਤੇ ਇਹਨਾਂ ਨੇ ਕਬਜ਼ੇ ਕੀਤੇ ਨੇ।
ਜੀ।
ਗੁਰਦੁਆਰਿਆਂ ਦੀਆਂ ਜ਼ਮੀਨਾਂ ਤੇ ਇਹਨਾਂ ਦੇ ਕਬਜ਼ੇ। ਬਾਬਾ ਜੀਵਨ ਸਿੰਘ ਦੇ ਜੇ ਕੁਝ ਮਤਲਬ ਜਿਹੜੇ ਬਾਬਾ ਜੀਵਨ ਸਿੰਘ ਜੀ ਨਾਲ ਪਿਆਰ ਕਰਨ ਵਾਲੇ ਲੋਕ ਨੇ, ਜੋ ਮੇਰੀ ਗੱਲ ਸੁਣਦੇ ਹੋਣ, ਤੇ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਤੁਹਾਡੇ ਚੈਨਲ ਦੇ ਰਾਹੀਂ ਕਿ ਬਾਬਾ ਜੀਵਨ ਸਿੰਘ ਜੀ ਦੀ ਯਾਦ ਵਿੱਚ ਪਿੰਡ ਵੜੈਚ ਗੁਰਦੁਆਰੇ ਬਣੇ ਨੂੰ ਕੋਈ 80-90 ਸਾਲ ਹੋ ਗਏ ਆ।
ਜੀ। ਹਾਂਜੀ।
ਤੇ ਉਹ ਇਹ ਢਾਹ ਦੇਣ ਲੱਗੇ ਸੀ ਤੇ ਮੈਂ ਹਾਈ ਕੋਰਟ ਚੋਂ ਸਟੇ ਲੈ ਕੇ ਗੁਰਦੁਆਰਾ ਉਹ ਰੁਕਵਾਇਆ ਹੈ।
ਜੀ।
ਤੇ ਜਿੱਦਣ ਮੈਂ ਜਾਂਦਾ ਰਿਹਾ ਤੇ ਉਦਣ ਸਟੇ ਖਤਮ।
ਤੇ ਅੱਜ ਭਾਈ ਬਾਬਾ ਜੀਵਨ ਸਿੰਘ ਨੇ ਜਿਹੜੇ ਕਰ ਰਹੇ, ਉਹ ਕਿਸ ਗੁਰਦੁਆਰੇ, ਹੋਰ ਕਿੰਨੇ ਗੁਰਦੁਆਰਿਆਂ ਦੀਆਂ ਜ਼ਮੀਨਾਂ ਉਹ ਲੈ ਗਿਆ।
ਜੀ
ਤੇ ਇਹ ਧਾਰਮਿਕ ਹੈ? ਦਲੀਲ ਨਾਲ ਗੱਲ ਹੁੰਦੀ ਆ ਕੋਈ ਵੀ। ਹੁਣ ਭਲਕੇ ਅਸੀਂ ਮੀਟਿੰਗ ਰੱਖੀ ਆ ਉੱਥੇ ਪਿੰਡ ਮੰਡ ਬਟਾਲੇ,
ਜੀ।
ਦਰਿਆ ਦੇ ਕੰਢੇ ਦੇ ਉੱਤੇ। ਭਾਈ ਬਲਦੇਵ ਸਿੰਘ ਵਡਾਲਾ ਵੀ ਜਾ ਰਹੇ, ਹੋਰ ਵੀ ਕਈ ਸੱਜਣ ਜਾ ਰਹੇ ਨੇ, ਤੇ ਮੇਰਾ ਖੁੱਲ੍ਹਾ ਸੱਦਾ ਵੀ ਉੱਥੇ ਆਓ, ਵੇਖੋ ਆ ਕੇ।
ਜਿੱਥੇ ਜ਼ਮੀਨਾਂ ਤੇ ਕਬਜ਼ੇ ਹੋ ਰਹੇ, ਉੱਥੇ ਹੀ ਸਿਰਸਾ ਸਾਹਿਬ ਤੁਸੀਂ ਜਾ ਰਹੇ ਹੋ, ਉੱਥੇ ਪਹੁੰਚ ਰਹੇ ਹੋ?
ਹਾਂਜੀ।
ਮੈਂ ਕਿਹਾ ਜਿੱਥੇ ਜ਼ਮੀਨਾਂ ਤੇ ਕਬਜ਼ੇ ਕਰਨ ਜਾ ਰਹੇ ਡੇਰਾ ਬਿਆਸ ਦੇ ਤਰਫੋਂ, ਉੱਥੇ ਹੀ ਪਹੁੰਚ ਰਹੇ ਹੋ?
ਹਾਂ, ਹਾਂਜੀ ਹਾਂਜੀ, ਕੱਲ੍ਹ ਉੱਥੇ ਪਿੰਡ ਮੰਡ ਬਟਾਲਾ, ਤਹਿਸੀਲ ਢਿਲਵਾਂ,
ਠੀਕ ਹੈ,
ਦਰਿਆ ਦੇ ਕੰਢੇ ਦੇ ਉੱਤੇ ਜਿੱਥੇ ਜ਼ਮੀਨ ਨੂੰ ਢਾਹ ਲੱਗੀ ਹੋਈ ਆ, ਉੱਥੇ ਜਾ ਰਹੇ ਆ।
ਠੀਕ ਹੈ। ਸਿਰਸਾ ਸਾਹਿਬ ਜੀ, ਅਗਲੇ ਸਵਾਲ ਤੇ ਆਈਏ।
ਹਾਂਜੀ,
ਮਜੀਠੀਆ ਦੀ ਜ਼ਮਾਨਤ ਹੋਣ ਤੇ ਡੇਰਾ ਬਿਆਸ ਮੁਖੀ ਗੁਰਿੰਦਰ ਸਿੰਘ ਢਿੱਲੋਂ ਦੀ ਉਦੋਂ ਦੀ ਚਰਚਾ ਹੋ ਰਹੀ ਹੈ ਪੂਰੀ ਮੀਡੀਆ ਤੇ। ਡੇਰਾ ਮੁਖੀ ਨੇ ਕਿਹਾ, ਮੀਡੀਆ ਨੂੰ ਸੰਬੋਧਨ ਕਰਦੇ ਵਕਤ ਕਿਹਾ ਕਿ ਮਜੀਠੀਆ ਬਿਲਕੁਲ ਬੇਕਸੂਰ ਹੈਗਾ।
ਮੈਂ ਪਹਿਲਾਂ ਕਹਿਤਾ ਚੋਰ ਚੋਰ ਮਸੇਰੇ ਭਾਈ। ਜਦੋਂ ਇਹਨਾਂ ਦੀ ਸਰਕਾਰ ਸੀ ਉਦੋਂ ਕਿੰਨੀਆਂ ਜ਼ਮੀਨਾਂ ਹੜੱਪ ਕੀਤੀਆਂ, ਤੇ ਜਦੋਂ ਉਹ ਉਹਦੀ ਸਪੋਰਟ ਕਰਦੇ ਰਹੇ ਨੇ, ਤੇ ਅੱਜ ਡੇਰਾ ਬਿਆਸ ਮੁਖੀ ਜਿਹੜਾ ਉਹ ਉਹਨਾਂ ਦੀ ਸਪੋਰਟ ਕਿਉਂ ਨਾ ਕਰੂਗਾ?
ਹਾਂਜੀ
ਹੁਣ ਤੇ ਉਹਨੂੰ ਇਹ ਵੀ ਲਾਲਚ ਆ ਵੀ ਸ਼ਾਇਦ ਆਉਣ ਵਾਲੇ ਸਮੇਂ 'ਚ ਉਹ ਮੁੱਖ ਮੰਤਰੀ ਵੀ ਬਣ ਸਕਦਾ।
ਜੀ। ਨਹੀਂ, ਤੁਹਾਨੂੰ ਕੀ ਲੱਗਦਾ ਵੀ ਜਿਹੜੀ 2027 ਦੀ ਸਿਆਸਤ ਹੈਗੀ ਹੈ, ਉਹਦੇ ਵਿੱਚ ਡੇਰਾ ਮੁਖੀ ਜਿਹੜੇ ਗੁਰਿੰਦਰ ਸਿੰਘ ਢਿੱਲੋਂ ਦੀ ਐਂਟਰੀ ਹੋ ਸਕਦੀ ਹੈ?
ਬਿਲਕੁਲ ਹੋ ਸਕਦੀ ਹੈ,
ਜੀ।
ਕਿਉਂਕਿ ਜਿੰਨੇ ਡੇਰੇ ਨੇ ਨਾ,
ਹਾਂਜੀ
ਇਹ ਸਾਰੇ ਅੱਜ ਮੋਦੀ ਉਹਨਾਂ ਨੂੰ ਜਿਹੜਾ ਕੈਸ਼ ਕਰ ਰਿਹਾ।
ਜੀ।
ਤੇ ਇਹ ਜੋ ਹਾਲਾਤ ਬਣ ਰਹੇ ਨੇ, ਹੋ ਸਕਦਾ ਕਿ ਜਿਸ ਤਰ੍ਹਾਂ 1932 ਤੋਂ ਪਹਿਲਾਂ ਇੱਥੇ ਡੇਰੇ ਦਾ ਕੋਈ ਨਾਮੋ ਨਿਸ਼ਾਨ ਨਹੀਂ ਸੀ।
ਜੀ।
1932 ਦੇ ਵਿੱਚ 8 ਕਨਾਲ 14 ਮਰਲੇ ਸਰਦਾਰ ਸੰਤਾ ਸਿੰਘ ਇੱਕ ਸਿੱਖ ਸੀ, ਜਿਹਨੇ ਗੁਰੂ ਨਾਨਕ ਦੇ ਸਿੱਖ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਰਜਿਸਟਰੀ ਕਰਾਈ ਸੀ।
ਹਾਂਜੀ।
ਤੇ ਉਹ ਗੁਰਦੁਆਰੇ ਦੇ ਇੱਥੇ ਜਿਹੜਾ ਸੀ ਜੈਮਲ ਸਿੰਘ ਆ ਕੇ ਬੈਠਿਆ, ਉਹ ਗੁਰਦੁਆਰਾ ਬਣਿਆ, ਉੱਥੇ ਜੈਮਲ ਸਿੰਘ ਬੈਠਾ ਆ ਕੇ,
ਹਾਂਜੀ।
ਤੇ ਉਹਦਾ ਉਹ ਬਾ ਇੰਤਜ਼ਾਮ ਸੀ। ਤੇ ਬਾਅਦ ਚ ਚੱਲਦਾ ਚੱਲਦਾ ਇਹ ਡੇਰਾ ਵੱਡਾ ਬਣ ਗਿਆ। 1985 ਵਿੱਚ ਬਰਨਾਲਾ ਸਰਕਾਰ ਸਮੇਂ ਇਸ ਡੇਰੇ ਨੂੰ 3203 ਕਨਾਲ 10 ਮਰਲੇ ਦੋ ਪਿੰਡਾਂ ਦੀ ਪੰਚਾਇਤੀ ਜ਼ਮੀਨ ਸਰਕਾਰ ਵੱਲੋਂ ਨੋਟੀਫਿਕੇਸ਼ਨ ਕਰਕੇ ਤੇ ਦਿੱਤੀ ਗਈ ਆ, ਜਿਹਦੇ ਪਿੰਡ ਦਾ ਨਾਂ ਰੱਖਿਆ ਗਿਆ ਡੇਰਾ ਬਾਬਾ ਜੈਮਲ ਸਿੰਘ।
ਉਸ ਤੋਂ ਬਾਅਦ ਉਹਨੂੰ ਛੂਟ ਦਿੱਤੀ ਗਈ ਵੀ ਤੁਸੀਂ ਜਿੰਨੀਆਂ ਮਰਜ਼ੀ ਜ਼ਮੀਨਾਂ ਹੜੱਪ ਕਰੋ, ਤੁਹਾਨੂੰ ਕੋਈ ਨਹੀਂ ਰੋਕੇਗਾ। ਇੱਥੋਂ ਤੱਕ ਹੈ ਕਿ ਇਹ ਆਰਮੀ ਦੇ ਵੀ ਜਿਹੜਾ ਉਹ ਕਾਨੂੰਨ ਤੋਂ ਵੀ ਇਸ ਡੇਰੇ ਨੂੰ ਜਿਹੜਾ ਉਹ ਬਾਹਰ ਕੀਤਾ ਗਿਆ।
ਜੀ।
ਹਾਂ।
ਸਿਰਸਾ ਸਾਹਿਬ ਜੀ, ਅਗਲਾ ਸਵਾਲ ਹੈਗਾ ਵੀ ਤੁਹਾਨੂੰ ਕੀ ਲੱਗਦਾ ਹੈ, ਮਜੀਠੀਆ ਦੀ ਰਿਹਾਈ ਤੋਂ ਬਾਅਦ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਗ੍ਰਿਫਤਾਰੀ ਤੈਅ ਹੋ, ਕਿਵੇਂ ਲੱਗਦਾ ਤੁਹਾਨੂੰ?
ਜੇ ਤੇ ਇਹਦੀਆਂ ਲੱਤਾਂ 'ਚ ਜ਼ੋਰ ਹੋਇਆ
ਹਾਂਜੀ।
ਮੁੱਖ ਮੰਤਰੀ ਦੇ, ਤੇ ਫਿਰ ਤਾਂ ਗ੍ਰਿਫਤਾਰੀ 101% ਹੈ, ਤੇ ਜੇ ਨਹੀਂ ਤੇ ਫਿਰ ਕਿੱਥੇ ਹੋਣਾ?
ਜੀ।
ਫਿਰ ਤਾਂ ਜਿਸ ਤਰ੍ਹਾਂ ਅੱਗੇ ਉਹ ਆ ਗਿਆ, ਫਿਰ ਜਿਵੇਂ ਅੱਗੇ ਕੈਪਟਨ ਦੇ ਰਾਜ ਵਿੱਚ ਕੈਪਟਨ ਆਂਦਾ ਸੀ ਮੈਂ ਚੂਹੇ ਛੱਡੂੰਗਾ, ਫਲਾਣਾ ਕਰੂੰਗਾ, ਤੇ ਕੀ ਕਰਤਾ ਉਦੋਂ?
ਨਹੀਂ, ਤੁਹਾਨੂੰ ਪਤਾ ਹੈ ਭਗਵੰਤ ਮਾਨ ਤਾਂ 4 ਸਾਲ ਤੋਂ ਇੱਕੋ ਹੀ ਗੱਲ ਕਹਿ ਰਿਹਾ ਵੀ ਸੁੱਖ ਵਿਲਾਸ ਤੇ ਵੱਡੀ ਕਾਰਵਾਈ ਕਰਕੇ ਮੈਂ ਅੰਦਰ ਕਰਾਂਗਾ, ਮੈਂ ਅੰਦਰ ਕਹਿੰਦਾ ਵੀ ਜਿਹੜੇ ਟੰਗਾਂਗਾ ਇਹ ਲੋਕਾਂ ਨੂੰ ਅੰਦਰ।
ਇੰਨਾ ਚਿਰ ਹੋ ਗਿਆ, ਅਜੇ ਤੱਕ ਤਾਂ ਕੀਤੀ ਨਹੀਂ, 4 ਸਾਲ ਹੋ ਗਏ ਆ, ਹੁਣ ਸਮਾਂ ਕਿੰਨਾ ਕੁ ਰਹਿ ਗਿਆ, ਕਰਨੀ ਕਦੋਂ ਆ?
ਹਾਂਜੀ। ਸਿਰਸਾ ਸਾਹਿਬ, ਬਿਕਰਮ ਮਜੀਠੀਆ ਨੇ ਜੇਲ੍ਹ ਤੋਂ ਜਦੋਂ ਬਾਹਰ ਆ ਕੇ ਗੱਲ ਕਹੀ ਸੀ, ਬੜਕ ਮਾਰੀ ਕਹਿੰਦੇ ਜ਼ੋਰ ਨਾਲ, ਤੇ ਕਹਿੰਦੇ ਵੀ ਮੁੱਛਾਂ ਨੂੰ ਦਿੱਤਾ ਤਾ, ਕਿਹਾ ਵੀ ਭਗਵੰਤ ਮਾਨ ਤੂੰ ਮੈਨੂੰ ਸਿੱਧੂ ਮੂਸੇਵਾਲਾ ਵਾਂਗੂ ਮੈਨੂੰ ਮਰਵਾਉਣਾ ਚਾਹੁੰਦਾ ਹੈਗਾ।
ਹੂੰ ਹੂੰ ਹੂੰ
ਕੀ ਕਹੋਗੇ?
ਮੈਨੂੰ ਇਹ ਦੱਸੋ
ਹਾਂਜੀ।
ਵੀ ਜਿੰਨੇ ਕੇਸਾਂ ਜਿਸ ਤਰ੍ਹਾਂ ਇਹਨਾਂ ਨੇ ਪੈਸਾ ਇਕੱਠਾ ਕੀਤਾ, ਜਿਸ ਤਰ੍ਹਾਂ ਪੰਜਾਬ 'ਚ ਨਸ਼ਿਆਂ ਦੀ ਜਵਾਨੀ ਨੂੰ ਇਹਨਾਂ ਨੇ ਘੇਰਿਆ, ਮੈਂ ਇਹਨਾਂ ਦੇ 2008 ਦੇ ਵਿੱਚ ਇਹਨਾਂ ਦੇ ਖਿਲਾਫ PIL ਪਾਈ ਸੀ by name Sukhbir Badal, Charanjit Atwal deputy Lok Sabha speaker ਤੇ bikram majithia ਦੇ ਖਿਲਾਫ ਬਾਈ ਨੇਮ ਪਟੀਸ਼ਨ ਪਾਈ ਸੀ 2008 'ਚ ਵੀ ਇਹ ਨਸ਼ੇ ਵੇਚਦੇ ਨੇ।
ਹਾਂਜੀ।
ਤੇ ਐਡਾ ਵੱਡਾ ਨਸ਼ਿਆਂ ਦਾ ਸੌਦਾਗਰ, ਐਡਾ ਵੱਡਾ ਮਤਲਬ ਜ਼ਮੀਨ ਮਾਫੀਆ ਦਾ ਸਰਗਣਾ, ਤੇ ਉਹ ਹੁਣ ਬਾਹਰ ਆ ਕੇ ਇਹ ਬੜਕਾਂ ਨਹੀਂ ਮਾਰਨਗੇ, ਲੋਕਾਂ ਨੂੰ ਡਰਾਉਣਗੇ ਨਹੀਂ। ਜਿਹੜੇ ਲੋਕ ਜਿਹੜੇ ਨੇ ਉਹ ਕਹਿਣਗੇ ਬੱਲੇ ਬੱਲੇ ਮਜੀਠੀਏ ਨੇ ਗੋਡੀਆਂ ਲਵਾਤੀਆਂ ਭਗਵੰਤ ਮਾਨ ਦੀਆਂ।
ਹੂੰ
ਇਸ ਕਰਕੇ ਇਹ ਬੋਲਦੇ ਨੇ। ਤੇ ਜਿਸ ਤਰੀਕੇ ਨਾਲ ਉਹਦਾ ਸਵਾਗਤ ਕੀਤਾ ਗਿਆ, ਕਿਹੜੀ ਜੰਗ ਜਿੱਤ ਕੇ ਆਇਆ ਉਹ
ਹੂੰ
ਦੱਸੋ ਨਾ? ਕਿਹੜਾ ਮੋਰਚਾ ਫਤਿਹ ਕਰਕੇ ਆਇਆ? ਕਿਹੜੀ ਜਮਰੌਦ ਦੀ ਜੰਗ ਲੱਗੀ ਜਿਹੜੀ ਫਤਿਹ ਕਰਕੇ ਆਇਆ, ਕਿਲ੍ਹਾ ਜਿੱਤ ਕੇ ਆਇਆ ਜਮਰੌਦ ਦਾ?
ਜੀ ਜੀ।
ਹਾਂ।
ਨਾਲੇ ਸਿਰਸਾ ਸਾਹਿਬ, ਮਜੀਠੀਆ ਸਾਹਿਬ ਦਾ ਇਹ ਵੀ ਬਿਆਨ ਹੈਗਾ ਸੀਗਾ ਕਿ ਵੀ ਡੀਜੀਪੀ ਮੈਨੂੰ ਹਲਫੀਆ ਬਿਆਨ ਲਿਖ ਕੇ ਦੇਵੇ ਕਿ ਮੈਨੂੰ ਕੋਈ ਖਤਰਾ ਨਹੀਂ, ਕਹਿੰਦੇ ਵੀ ਮੈਂ ਤਾਂ ਇੱਕ ਵੀ ਗਨਮੈਨ ਲੈਣ ਲਈ ਤਿਆਰ ਨਹੀਂ ਹੈਗਾ।
ਹੂੰ ਵੇਖੋ, ਇੱਕ ਬੰਨੇ ਹੁਣ ਅਸੀਂ ਵੀ ਤਾਂ ਹੈਗੇ ਆ ਨਾ।
ਹਾਂਜੀ, ਹਾਂਜੀ।
ਮੇਰੇ ਕੋਲ ਡਰਾਈਵਰ ਵੀ ਆਪਣਾ ਨਹੀਂ
ਜੀ।
ਤੇ ਰਾਤ ਦਿਨੇ ਫਿਰਦੇ ਆ ਨਾ ਇਹਨਾਂ ਦੇ ਖਿਲਾਫ ਬੋਲਦੇ।
ਹਾਂਜੀ।
ਇਹਨਾਂ ਨੂੰ ਕੀ ਖਤਰਾ ਹੈ?
ਜੀ।
ਇਹਨਾਂ ਨੂੰ ਖਤਰਾ ਨਹੀਂਗਾ, ਖਤਰਾ ਇਹਨਾਂ ਨੂੰ ਆਪਣੇ ਆਪ ਤੋਂ ਵੀ ਜਿਹੜੀਆਂ ਕਰਤੂਤਾਂ ਕੀਤੀਆਂ ਉਹਨਾਂ ਤੋਂ ਖਤਰਾ ਹੈ
ਜੀ।
ਕਿ ਸਾਡੇ ਨਾਲ ਕੀ ਬਣੂਗਾ।
ਜੀ।
ਇਸ ਕਰਕੇ ਇਹ ਤਾਂ ਲੋਕਾਂ ਨੂੰ ਐਵੇਂ ਫੋਕਾ ਟੌਰ ਵਿਖਾਉਣ ਵਾਸਤੇ ਇਹੋ ਜਿਹੀਆਂ ਬੜਕਾਂ ਮਾਰਦੇ ਆ। ਇਹ ਛੱਡ ਦੇਣ ਸਿਕਿਉਰਟੀਆਂ, ਕੀ ਲੈਣਾ ਇਹਨਾਂ ਨੇ? ਇੱਕ ਬੰਨੇ ਤੇ ਇੰਨੀਆਂ ਇੰਨੀਆਂ ਗਾਰਦਾਂ ਲਈ ਫਿਰਦੇ ਨੇ
ਹਾਂਜੀ।
ਤੇ ਦੂਸਰੇ ਪਾਸੇ ਬੜਕਾਂ ਮਾਰਦੇ ਆ।
ਹਾਂਜੀ।
ਇਹ ਹਾਥੀ ਕੇ ਦਾਂਤ ਦਿਖਾਣੇ ਕੇ ਔਰ ਖਾਣੇ ਕੇ ਔਰ।
ਜੀ।
ਹਾਂਜੀ।
ਸੋ ਸਿਰਸਾ ਸਾਹਿਬ ਜੀ, ਤੁਸੀਂ ਪੰਜਾਬ ਦੀ ਸਿਆਸਤ ਨੂੰ ਲੈ ਕੇ ਬੜੀ ਡੂੰਘੀ ਗੱਲਬਾਤ ਕੀਤੀ ਹੈ, ਨਾਲ ਡੇਰਾ ਮੁਖੀ ਦੇ ਵੱਡੇ ਵੱਡੇ ਖੁਲਾਸੇ ਕੀਤੇ ਨੇ, ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਮਜੀਠੀਆ ਨੂੰ ਜ਼ਮਾਨਤ ਮਿਲੀ ਹੈਗੀ ਹੈ। ਸਮਾਂ ਦੇਣ ਵਾਸਤੇ, ਜਾਣਕਾਰੀ ਦੇਣ ਵਾਸਤੇ ਦਰਸ਼ਕਾਂ ਨੂੰ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਖਾਲਸਾ ਜੀ ਫਤਿਹ ਜੀ, ਬਹੁਤ ਬਹੁਤ ਧੰਨਵਾਦ ਮਹਾਰਾਜ ਤੁਹਾਡਾ।